ਪਿੰਡ ਮੀਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਆ ਦੇਖੋ ਜੀ, ਗ੍ਰਾਮ ਪੰਚਾਇਤ ਮੀਰਪੁਰ ਵੱਲੋਂ ਬੋਲੀ ਤੋਂ ਪਹਿਲਾਂ ਹੀ, ਹਜੇ ਬੋਲੀ ਹੋਈ ਨਹੀਂ ਹੈਗੀ ਸ਼ਾਮਲਾਟ ਜ਼ਮੀਨ ਦੀ, ਸ਼ਾਮਲਾਟ ਜ਼ਮੀਨ ਦੀ ਬੋਲੀ ਤੋਂ ਪਹਿਲਾਂ ਹੀ ਜੀਰੀ ਲੱਗ ਚੁੱਕੀ ਹੈ ਉਰੇ। ਕੋਈ ਕਿਸੇ ਨੂੰ ਕੋਈ ਪੁੱਛਿਆ ਨਹੀਂ। ਅਸੀਂ ਸੈਕਟਰੀ ਸਾਹਿਬ ਨੂੰ ਸੰਪਰਕ ਕੀਤਾ ਵੀ ਇਹ ਕੋਈ ਬੋਲੀ ਹੋ ਗਈ ਜੀ ਜਾਂ ਨਹੀਂ, ਉਹ ਕਹਿੰਦੇ ਹਜੇ ਬੋਲੀ ਹੋਈ ਨਹੀਂ ਹੈਗੀ, ਹਜੇ ਬੋਲੀ ਹੋਣੀ ਆ। ਤੇ ਮੈਡਮ ਨੂੰ, BDPO ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਵੀ ਹਜੇ ਬੋਲੀ ਕੋਈ ਗੱਲ ਨਹੀਂ, ਮੈਂ ਜੋ ਇਹ ਮਸਲਾ ਸਾਰਾ ਮੇਰੇ ਧਿਆਨ ਚ ਆ ਗਿਆ, ਮੈਂ ਜੋ ਬਣਦੀ ਕਾਰਵਾਈ ਉਹ ਕਰੂੰਗੀ। ਤੇ ਗ੍ਰਾਮ ਪੰਚਾਇਤ ਮੀਰਪੁਰ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਸ਼ਾਮਲਾਟ ਜ਼ਮੀਨ ਦੀ ਬੋਲੀ ਤੋਂ ਪਹਿਲਾਂ ਕਿਵੇਂ ਜੀਰੀ ਲੱਗ ਚੁੱਕੀ ਆ? ਆਹ ਦੇਖੋ ਜੀ, 21 ਜੂਨ 2025, ਅੱਜ 21 ਜੂਨ 2025 ਹੈ ਜੀ। ਇਹਨਾਂ ਨੇ ਇਹ ਕਿਵੇਂ ਸ਼ਾਮਲਾਟ ਜ਼ਮੀਨ ਦੀ ਬੋਲੀ ਤੋਂ ਪਹਿਲਾਂ ਜੀਰੀ ਲਵਾਤੀ? ਸਾਨੂੰ ਇਹ ਜ਼ਿਲ੍ਹਾ ਪ੍ਰਸ਼ਾਸਨ ਜਵਾਬ ਦੇਵੇ ਵੀ ਇਹ ਬੋਲੀ ਤੋਂ ਪਹਿਲਾਂ ਹੀ ਜੀਰੀ ਲੱਗ ਸਕਦੀ ਆ। ਇਹ ਘੱਟੋ ਘੱਟ 10 ਦਿਨ ਹੋ ਗਏ ਜੀ ਇਹ ਜ਼ਮੀਨ ਜੀਰੀ ਲੱਗੀ ਨੂੰ। 10 ਦਿਨ, 10 ਦਿਨ, ਤਕਰੀਬਨ 10 ਦਿਨ ਹੋ ਗਏ। ਇਸ 'ਚ ਪਿੰਡ ਦਾ ਲੰਬੜਦਾਰ ਨੇ ਕਹਿ ਕੇ ਜੀਰੀ ਲਵਾਈ ਆ ਪਿੰਡ ਬੰਦਿਆਂ ਤੋਂ, ਜੋ ਵੀ ਬੰਦੇ ਨੇ, ਸਾਨੂੰ ਨਹੀਂ ਪਤਾ ਇਹ ਕਿਹਨਾਂ ਬੰਦੇ ਨੇ ਲਾਈ ਆ। ਅਸੀਂ ਇਹ ਵਿਸ਼ਵਾਸ ਦਵਾਉਂਦੇ ਆ ਵੀ ਹਾਂ, ਸਾਨੂੰ ਇਹ ਵਿਸ਼ਵਾਸ ਦਿਵਾਇਆ ਜਾਵੇ, ਸਾਨੂੰ ਇਸ ਦੀ ਬਣਦੀ ਕਾਰਵਾਈ ਹੈ ਜੋ ਕੀਤੀ ਜਾਵੇ ਤੇ ਪੰਚਾਇਤ ਦੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਧੰਨਵਾਦ ਜੀ। ਮੈਂ ਗੁਰਿੰਦਰ ਸਿੰਘ, ਵਾਸੀ ਮੀਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਵਸਨੀਕ ਹਾਂ। ਅੱਜ ਜੋ ਮਸਲਾ ਹੈ, ਇਹ ਮਸਲਾ ਬੋਲੀ, ਇਹ ਜ਼ਮੀਨ ਬੋਲੀ ਤੋਂ ਪਹਿਲਾਂ ਪਹਿਲਾਂ ਹੀ ਝੋਨਾ ਲਾ ਦਿੱਤਾ ਗਿਆ ਉਰੇ। ਆ ਦੇਖੋ ਜੀ, ਇੱਧਰ ਦਿਖਾਓ, ਬੋਲੀ ਹਜੇ ਹੋਈ ਨਹੀਂ ਜ਼ਮੀਨ ਦੀ, ਜ਼ਮੀਨ ਦੀ ਬੋਲੀ ਤੋਂ ਪਹਿਲਾਂ ਹੀ ਝੋਨਾ ਲਾ ਦਿੱਤਾ ਗਿਆ। ਗ੍ਰਾਮ ਪੰਚਾਇਤ ਮੀਰਪੁਰ ਨੇ ਇਹ ਝੋਨਾ ਲਵਾਇਆ ਜੀ, ਉਹਨਾਂ ਦੀ ਦੇਖ ਰੇਖ ਹੇਠਾਂ ਝੋਨਾ ਲੱਗਿਆ ਜੀ ਇਹ। ਤੇ ਕੱਲ ਮੈਂ BDO madam ਨੂੰ ਵੀ ਫੋਨ ਕੀਤਾ ਸੀਗਾ ਜੀ, ਤੇ BDO madam ਨੂੰ ਵੀਡੀਓ ਵੀ ਬਣਾ ਕੇ ਬਕਾਇਦਾ ਭੇਜੀ ਹੈ ਜੀ, ਤੇ ਸੈਕਟਰੀ ਸਾਹਿਬ ਨੂੰ ਵੀ ਫੋਨ ਕੀਤਾ। ਉਹ ਕਹਿੰਦੇ ਕੋਈ ਨਹੀਂ, ਆਪਾਂ ਬੈਠ ਕੇ ਮਸਲਾ ਨਿਬੇੜ ਲਾਂਗੇ, ਬਹਿ ਕੇ ਸੈਟਿੰਗ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ। ਤੇ ਕਹਿੰਦੇ ਤੁਸੀਂ ਉਹ ਵਾਹ ਲਿਓ। ਅਸੀਂ ਕਿਹਾ ਜੀ ਵੀ ਸਾਨੂੰ ਕੋਈ ਲੋੜ ਨਹੀਂ ਵਾਹੁਣ ਦੀ।
ਇਹ ਗ੍ਰਾਮ ਪੰਚਾਇਤ ਨੇ ਲਵਾਇਆ ਜੀ, ਫਿਰ ਸਰਪੰਚ ਨੇ ਲਵਾਇਆ। ਜੇ ਇਦਾਂ ਸਰਪੰਚ ਦੀ ਅਗਵਾਈ ਤੋਂ ਬਿਨਾਂ ਕਿੱਦਾਂ ਝੋਨਾ ਲੱਗਿਆ ਜੀ? ਇਹ ਬੋਲੀ ਹਾਲੇ ਤੱਕ ਹੋਈ ਨਹੀਂ ਜੀ। ਸਰਪੰਚ ਨੂੰ ਅਸੀਂ ਪੁੱਛਿਆ ਜੀ, ਉਹ ਕਹਿੰਦਾ ਇਹ ਕੰਮ ਹੋ ਨਹੀਂ ਸਕਦਾ ਜੀ। ਬਿਨਾਂ ਸਰਪੰਚ ਦੀ ਅਗਵਾਈ ਤੋਂ ਕਿੱਦਾਂ ਝੋਨਾ ਲੱਗ ਸਕਦਾ ਜੀ? ਵਿੱਚ ਲੰਬੜਦਾਰ ਆ ਜੀ। ਅਸੀਂ ਐਂ ਕਹਿੰਦੇ ਆ ਜੀ, ਜੋ ਮਤਲਬ ਝੋਨਾ ਲੱਗਿਆ ਜੀ, ਇਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਜੀ।
ਜੋਤ ਸਿੰਘ ਜੀ, ਇਹ ਮੇਰੀ ਪਤਨੀ ਸਰਪੰਚ ਤੇ ਹਰਜੋਤ ਕੌਰ। ਜੀਰੀ ਬੀਜੀ ਹੈ ਜੀ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਜਦੋਂ ਜੀਰੀ ਬੀਜੀ ਗਈ ਹੈ ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਕੰਟੈਕਟ ਕੀਤਾ ਉਹਨਾਂ ਨਾਲ, ਉਹ ਕਹਿੰਦੇ ਅਸੀਂ ਬਾਹਰ ਗਏ ਹੋਏ ਸੀਗੇ, ਸਾਡੇ ਜਿਹੜੇ ਨੌਕਰ ਸੀ ਉਹਨਾਂ ਤੋਂ ਗਲਤੀ ਨਾਲ ਬੀਜੀ ਗਈ। ਉਹਨਾਂ ਦੀ ਨਾਲ ਜ਼ਮੀਨ ਲੱਗਦੀ ਹੈ ਜੀ, ਤੇ ਉਹ ਜ਼ਮੀਨ ਦੇ ਨਾਲ ਵਾਲਾ ਜਿਹੜਾ ਕਿੱਲਾ ਸੀ ਉਹਨਾਂ ਤੋਂ ਬੀਜਿਆ ਗਿਆ, ਉਹਨਾਂ ਦੇ ਨੌਕਰਾਂ ਤੋਂ।
ਇੰਦਰ ਸਿੰਘ ਨੰਬਰਦਾਰ ਜੀ, ਮੀਰਪੁਰ ਪਿੰਡ ਵਾਲਾ। ਵੀਰ ਜੀ, ਸਾਨੂੰ ਕੋਈ ਪਤਾ ਨਹੀਂ ਵੀ ਜੀਰੀ ਉਹ ਬੰਦੇ ਨੇ ਲਾਈ ਹੈ ਜਾਂ ਨਹੀਂ ਲਾਈ ਹੈ। ਸਾਨੂੰ ਤਾਂ ਇਹ ਗੱਲ ਦਾ ਕੱਲ ਪਤਾ ਲੱਗਿਆ ਜੀਰੀ ਆਈ ਹੈ। ਨਾਲੇ ਇਹਦੇ ਵਿੱਚ ਜਿਹੜਾ ਕੰਮ ਹੈ, ਇਹਦੇ ਵਿੱਚ ਪੰਚਾਇਤ ਦਾ ਰੋਲ ਹੁੰਦਾ, ਕੋਈ ਨੰਬਰਦਾਰ ਦਾ ਥੋੜਾ ਰੋਲ ਹੁੰਦਾ ਵੀ ਲੰਬੜਦਾਰ ਨੇ ਉੱਥੇ ਜਾ ਕੇ ਫਸਲ ਦੇਖਣੀ ਹੈ ਵੀ ਕਿਹਨੇ ਬੀਜੀ ਹੈ ਜਾਂ ਕਿਹਨੇ ਨਹੀਂ ਬੀਜੀ। ਤੇ ਉਹ ਬੰਦੇ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਵੀ ਸਾਡਾ ਬੰਦਾ ਉਹ ਖੇਵੜਦਾਰ ਨੇ ਸਾਡੇ ਪਿੰਡ ਮੀਰਪੁਰ ਦੇ, ਤੇ ਉਹਨਾਂ ਦਾ ਜਿਹੜਾ ਨੌਕਰ ਸੀ ਉਹ ਤੋਂ ਗਲਤੀ ਨਾਲ ਕਿੱਲਾ ਵਾਹਿਆ ਗਿਆ, ਉਹ ਜੀਰੀ ਬੀਜੀ ਗਈ। ਉਹ ਸਾਨੂੰ ਉੱਥੇ ਲਿਖ ਕੇ ਦੇ ਗਏ, ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਜਿਹੜੀ ਜੀਰੀ ਲੱਗੀ ਵੀ ਉਹਨੂੰ ਵਾਹ ਦਾਂਗੇ। ਅੱਛਾ, ਜਿਹੜੇ ਬੰਦਿਆਂ ਨੇ ਸ਼ਿਕਾਇਤ ਕਰੀ ਹੈ, ਉਹ ਸਾਰੇ ਬੰਦੇ ਜ਼ਮੀਨ ਤੇ ਨਜਾਇਜ਼ ਕਬਜ਼ੇ ਨੇ, ਉਹਨਾਂ ਦੇ ਕੇਸ ਵਗੈਰਾ ਚੱਲਦੇ ਨੇ, ਉਹ ਸ਼ਿਕਾਇਤੀ ਤਰ੍ਹਾਂ ਦੇ ਬੰਦੇ ਨੇ, ਝੂਠੀਆਂ ਦਰਖਾਸਤਾਂ ਦੇ ਰਹੇ ਨੇ ਸਾਰੇ ਬੰਦੇ ਇਹ। ਤੇ ਉਹਦੇ ਉਹੀ ਖੁੰਦਕ ਕਰਕੇ ਕਹਿੰਦੇ ਨੇ ਵੀ ਐਸੀ ਬੰਦਾ ਸਰਪੰਚ ਬਣ ਗਿਆ ਵੀ ਅਸੀਂ ਇਹਦੀ ਸਰਪੰਚੀ ਕਹਿੰਦੇ ਚੱਲਣ ਨਹੀਂ ਦੇਣੀ। ਇਹ ਖੁੰਦਕ ਕਰ ਰਹੇ ਨੇ। ਅਸੀਂ ਇਹਨਾਂ ਦੇ ਨਾਲ ਖੜੇ ਆ। ਇਹ ਥੋੜਾ ਪਿੰਡ ਨਾਲ ਕੋਈ ਬੰਦਾ ਧੱਕੇਸ਼ਾਹੀ ਕਰ ਜੂਗਾ। ਸਾਨੂੰ ਪਤਾ ਹੀ ਨਹੀਂ ਜੀਰੀ ਬਾਰੇ। ਨਾਲੇ ਜਦੋਂ ਤੱਕ ਪੰਚਾਇਤ ਦੀ ਜ਼ਮੀਨ ਦੀ ਬੋਲੀ ਨਹੀਂ ਹੋਈ, ਅਸੀਂ ਉਸ ਦੀ ਕਿਸ ਤਰ੍ਹਾਂ ਉਹਨੂੰ ਬੰਦੇ ਨੂੰ ਬੀਜਣ ਦੇ ਦਾਂਗੇ? ਸਾਨੂੰ ਤਾਂ ਪਤਾ ਵੀ ਨਹੀਂ ਹੈ ਜੀਰੀ ਦਾ। ਇਹ ਕਹਿੰਦੇ ਨੇ 10 ਦਿਨ ਦੀ ਜੀਰੀ ਬੀਜੀ ਵੀ ਹੈ। ਸਾਨੂੰ 10 ਦਿਨ ਪਹਿਲਾਂ ਦੱਸ ਦੇ ਬੰਦੇ ਨੇ ਜੀਰੀ ਲਾਈ ਹੈ। ਜਦ ਕਿਉਂ ਨਹੀਂ ਗੱਲ ਕਰੀ ਇਹਨਾਂ ਨੇ? ਕੱਲ ਕਿਉਂ ਗੱਲ ਕਰੀਏ ਸਾਨੂੰ?